ਬੱਲੂ ਬਾਈ ਦੇ ਫਾਰਮ ਤੇ ਪੂਰਾ ਚੋਟੀ ਦਾ ਬਰੀਡਰ ਬੱਕਰਾ, ਤੇ ਬਾਕੀ ਇਹਦੀ ਇੱਕ ਜਿਹੜੀ ਹੈਗੀ ਆ ਹਾਈਟ ਹੂਟ ਬਾਰੇ ਬਾਈ ਨਾਲ ਗੱਲਬਾਤ ਕਰਾਂਗੇ। ਤੇ ਹਾਈਟ ਪਤਾ ਤੁਹਾਨੂੰ ਕਿੰਨੀ ਆ?
ਹਾਂਜੀ ਹਾਂ।
ਕਿੰਨੀ ਆ? ਦੇਖ ਸਕਦੇ ਹੋ ਤੁਸੀਂ, ਪੂਰਾ ਐਨ ਯਾਰ ਕੱਦ ਕਾਠ 'ਚ ਪੂਰਾ ਸੁਨੱਖਾ ਬੱਕਰਾ, ਪੂਰਾ ਲੰਬਾਈ 'ਚ, ਹਾਈਟ 'ਚ ਬੇਲ ਵਾਂਗੂ ਪਿਆ ਪਤੰਦਰ, ਦੇਖ ਸਕਦੇ ਹੋ ਤੁਸੀਂ।
ਆਹ ਚੀਜ਼ ਦੇਖੋ ਜੀ, ਆਮ ਕੇ ਸਾਨਾਂ ਦੇ ਹੁੰਦੀ ਨਹੀਂ।
ਹੈ।
ਆਹ ਦੇਖੋ, ਰਜਾਈ ਆ ਜੀ ਥੱਲੇ।
ਹੂੰ ਹੂੰ
ਛਾਤੀ ਝਾਲਰ ਆ। ਦੇਖੋ ਬਾਈ, ਆ ਛਾਤੀ ਦੇਖੋ, ਗੋਡੇ ਗਿੱਟੇ ਦੇਖੋ, ਲੱਤਾਂ ਬਾਹਾਂ ਬੱਕਰੇ ਦੀਆਂ, ਪੂਛੜ, ਕੰਨ,
ਸਹੀ ਗੱਲ ਆ। ਅਸਲ ਦੇ ਵਿੱਚ
ਬਾਕੀ ਆ ਨਾਲ ਦੇਖੋ ਜੀ ਹੇਠਾਂ।
ਨੀਲੀਆਂ ਅੱਖਾਂ ਦਾ ਪੱਟੂ।
ਆ ਸੂਤ ਦੇਖੋ ਜੀ ਇਹਦੇ, ਐਨ ਸਹੀ ਨੇ ਬਾਈ।
ਹੈਂ? ਹਾਂ। ਟੈਸਟੀਕਲਾਂ ਦਾ ਬਹੁਤ ਰਿਜ਼ਲਟ ਬਹੁਤ ਤਕੜਾ ਭਾਈ ਤੇ
ਪਿੱਛਾ ਭਾਰੀ ਆ ਬੋਕਦਾ, ਇਹ ਨਹੀਂ ਹੈਗਾ ਵੀ ਛਾਤੀ ਭਾਰੀ ਦਾ ਬੱਕਰਾ।
ਹਾਂ, ਬਾਕੀ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ। ਬਾਈ, ਬੱਕਰਾ ਦੇਖਿਆ ਤੇਰਾ, ਬਹੁਤ ਸੋਹਣਾ ਯਾਰ।
ਹਾਂਜੀ ਵੀਰੇ, ਵਧੀਆ।
ਹੈਂ?
ਬਹੁਤ ਵਧੀਆ, ਹਾਂ।
ਤੇ ਇਹਦੀ ਹਾਈਟ ਕਿੰਨੀ ਆ ਬਾਈ?
ਇਹ ਪੰਤਾਲੀ ਜੀ।
ਪੰਤਾਲੀ ਆ। ਉਹ ਮੁੰਡਿਆਂ ਨੂੰ ਪਤਾ ਨਹੀਂ ਹੋਣਾ ਆਪਣਾ। ਤੇ ਇਹ ਸੇਲ ਕਰਿਆ ਵਾ ਆਪਣਾ?
ਸੇਲ ਕਰ ਦਾਂਗੇ ਵੀਰੇ।
ਕਿੰਨੇ ਪੈਸੇ ਲੈਣੇ ਆ?
ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ?
ਹਾਂਜੀ।
ਤੇ ਅ, ਜੇ ਕਿਸੇ ਨੇ ਗੱਲ ਕਰਨ ਲਈ ਕੰਟੈਕਟ ਨੰਬਰ ਬੋਲ ਦੇ ਮਾੜਾ ਜਿਹਾ।
ਬਾਹਠ ਅੱਸੀ ਨੜਿੰਨਵੇਂ ਇਕਿਆਸੀ ਸਤੱਤਰ ਵੀਰੇ।
ਤੇ ਬਾਈ ਬੱਲੂ ਦੇ ਬਾਈ ਦੇ ਫਾਰਮ ਤੇ, ਕਿਹੜਾ ਪਿੰਡ ਆ ਬਾਈ ਆਪਣਾ?
ਬੰਗਾ ਵਾਲੀ ਧੂਰੀ ਕੋਲੇ ਜੀ।
ਤੇ ਬਾਈ ਤੁਸੀਂ ਆ ਸਕਦੇ ਹੋ।
ਜ਼ਿਲ੍ਹਾ ਸੰਗਰੂਰ।
ਹਾਂ, ਤੇ ਇੱਧਰ ਬਾਈ ਅਵਤਾਰ ਬੈਠਾ ਨਾਲ।
ਬਾਈ, ਬੱਕਰੇ ਦੇ ਇਹਦੇ ਰਿਜ਼ਲਟ ਦੇਖੇ ਨੇ, ਪੂਰਾ ਸਿਰਾ ਕੁਆਲਿਟੀ। ਇਹਦੇ ਬੱਚੇ ਤੁਸੀਂ ਜੰਮਦੇ ਦੇਖੋ। ਬੱਲੂ ਕੋਲ ਅੱਜ ਵੀ ਇਹਦੇ ਕੋਲ ਬੁਕਿੰਗ ਆਈ ਹੋਈ ਹੈ, ਪੱਚੀ ਹਜ਼ਾਰ ਰੁਪਏ ਨੂੰ ਬੰਦਾ ਬਰੀਡਰ ਮੰਗ ਰਿਹਾ ਇਹਦਾ ਬੱਚਾ ਜਿਹੜਾ ਹੋਣਾ ਹੈ ਜੀ।
ਹੂੰ, ਸਹੀ ਗੱਲ ਆ।
ਇਹ ਕ੍ਰਾਸ ਕਰਾ ਰਹੇ ਹਾਂ।
ਅਜੇ ਕ੍ਰਾਸ ਕਰਾ ਰਿਹਾ, ਅੱਜ ਵੀ ਇਹਦੇ ਕੋਲ ਬੁਕਿੰਗ ਆਈ ਹੋਈ ਹੈ।
ਸਹੀ ਗੱਲ ਆ।
ਬਹੁਤ ਟੌਪ ਦਾ ਰਿਜ਼ਲਟ ਆ ਵੀਰੇ ਦਾ।
ਆਪਣੇ ਵਾਲੀ ਬੱਕਰੀ ਵੀ ਬਾਈ ਕੋਲ ਹੀ ਛੱਡ ਕੇ ਜਾਵਾਂਗੇ ਦਾ ਪੰਜ ਚਾਰ ਦਿਨ, ਹਨਾ?
ਉਹਦੀ ਬਣਦੀ ਦੀ ਮੀਟਿੰਗ ਹੁੰਦੀ, ਫੋਟੋ ਖਿੱਚਾਂਗੇ।
ਹਾਂ, ਬਸ ਠੀਕ ਆ ਬਾਈ।
ਬੱਕਰੇ ਤੋਂ।
ਬਸ ਠੀਕ ਆ।
ਗੱਲ?
ਠੀਕ ਆ ਬਾਈ।